ਪਹਿਲੀ ਗੱਲ ਤਾਂ ਯਾਰ ਜਿਹੜੇ ਕਮੈਂਟਾਂ 'ਚ ਗਲਤ ਬੋਲਦੇ ਆ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਠੀਕ ਹੈ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ, ਲਾਈਕ ਪਿੱਛੇ, 2K like ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਮੈਨੂੰ ਠੰਡ ਲੱਗ ਗਈ ਫਲਾਨਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ?
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਹੀ ਪ੍ਰੀਤ ਆਕਾਸ਼ ਦੇ ਬੇਬੀ ਦੀ ਡੈਥ ਹੋ ਗਈ। ਇਸ ਤੋਂ ਬਾਅਦ ਲੋਕ ਬੱਚੀ ਦੀ ਮਾਤਾ-ਪਿਤਾ ਨੂੰ ਹੀ ਉਸ ਦਾ ਕਸੂਰਵਾਰ ਸਮਝ ਰਹੇ ਨੇ। ਇੰਨਾ ਹੀ ਨਹੀਂ, ਬੱਚੀ ਦੀ ਡੈਥ ਤੋਂ ਬਾਅਦ ਲਗਾਤਾਰ ਉਹਨਾਂ ਦੇ ਵੱਲੋਂ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਪ੍ਰੀਤ ਆਕਾਸ਼ ਹੁਣ ਆਪਣੀ ਬੱਚੀ ਤੋਂ ਵੀ ਫੇਮ ਭਾਲ ਰਹੇ ਨੇ। ਇਸ ਤੋਂ ਬਾਅਦ ਕਰਨ ਜਗਪ੍ਰੀਤ ਲਾਈਵ ਆਏ ਅਤੇ ਉਹਨਾਂ ਨੇ ਸਫਾਈ ਵਿੱਚ ਕੀ ਕਿਹਾ, ਆਓ ਤੁਹਾਨੂੰ ਅੱਗੇ ਵੀਡੀਓ ਵੱਲ ਲੈ ਚੱਲਦੇ ਹਾਂ। ਬਾਕੀ ਤੁਸੀਂ ਇਹਨਾਂ ਦੇ ਪੁਆਇੰਟ ਆਫ View ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਹਾਂਜੀ, ਆਪਾਂ ਅੱਜ ਗੱਲ ਕਰਨੀ ਸੀਗੀ ਆਪਣੇ ਪ੍ਰੀਤ ਆਕਾਸ਼ ਬਾਰੇ, ਆਪਣੇ ਭਰਾ ਬਾਰੇ।
ਪ੍ਰੀਤ ਆਕਾਸ਼ ਬਾਰੇ।
ਪਹਿਲੀ ਗੱਲ ਤਾਂ ਯਾਰ ਜਿਹੜੇ ਕਮੈਂਟਾਂ 'ਚ ਗਲਤ ਬੋਲਦੇ ਆ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਠੀਕ ਹੈ। ਤੇ ਦੂਜੀ ਗੱਲ, ਗਲਤ ਕਮੈਂਟਾਂ ਦੇ ਵਿੱਚ ਨਹੀਂ ਬੋਲੀਦਾ ਕਿਸੇ ਨੂੰ, ਠੀਕ ਹੈ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ, ਲਾਈਕ ਪਿੱਛੇ, 2K like ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਮੈਨੂੰ ਠੰਡ ਲੱਗ ਗਈ ਫਲਾਨਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ ਕੀ ਨਹੀਂ? ਇਹ ਸਾਨੂੰ ਪਤਾ ਜਾਂ ਉਹਨਾਂ ਨੂੰ ਪਤਾ, ਠੀਕ ਹੈ।
ਹਾਂ, ਫਿਰ ਕਹਿੰਦੇ ਆ ਕਿ ਉਹ ਰੀਲਾਂ ਪਾਈ ਜਾਂਦੇ ਆ, ਕਰੀ ਜਾਂਦੇ, ਉਹ ਕਰੀ ਜਾਂਦੇ।
ਜਿੱਤੇ ਬੀਤਦੀ ਹੁੰਦੀ ਉਹਨੂੰ ਹੀ ਪਤਾ ਹੁੰਦਾ।
ਬਾਈ ਆਪਣੀ
ਇੱਕ ਮਿੰਟ, ਜਿਹੜੇ ਸੈਲੀਬ੍ਰਿਟੀ ਮਰਦੇ ਆ, ਵੱਡੇ ਵੱਡੇ ਉਹ ਲੋਕ ਮਰਦੇ ਆ ਹਨਾ, ਜਿੱਦਾਂ ਕੋਈ ਖਾਸ ਹੋ ਗਿਆ, ਕੋਈ ਸਿੰਗਰ ਮਰ, ਉਦੋਂ ਤੁਸੀਂ ਸਾਰੇ ਲਾਉਂਦੇ ਹੋ ਫਲਾਨਾ ਹੈ ਧਮਕੜਾ, ਨਹੀਂ ਯਾਰ ਮਰ ਗਿਆ।
ਹਾਂ
ਤੁਸੀਂ ਤਾਂ ਵੇਟ ਕਰਦੇ ਹੋ ਜੇ ਉਹਨੇ ਆਪਣੀ ਬੱਚੀ ਦੀ ਵੀਡੀਓ ਪਾ ਹੀ ਨਹੀਂ, ਕੀ ਕੀ ਗਵਾ ਲਿਆ ਉਹਨੇ? ਇੱਕ ਬੱਚੀ ਸੀ ਨਾ ਉਹਦੀ।
ਪਿਆਰ ਕਰਦਾ। ਪਹਿਲੀ ਗੱਲ ਯਾਰ, ਆਪਣੀ ਵੀਡੀਓ ਕੋਈ ਵੀ ਬੰਦਾ ਸ਼ੇਅਰ ਕਰ ਸਕਦਾ, ਇਹ ਕੋਈ ਲੀਗਲ ਕੰਮ ਨਹੀਂ ਜਾਂ ਕੁਛ ਨਹੀਂ ਹੈਗਾ ਵੀ ਹਾਂ ਆਪਾਂ ਕਿ ਆਪਣੀ ਪਰਸਨਲ ਲਾਈਫ ਸ਼ੇਅਰ ਨਹੀਂ ਕਰ ਸਕਦੇ। ਅਗਲੇ ਨੂੰ ਸਕੂਨ ਮਿਲਦਾ ਵੀਡੀਓ ਪਾ ਕੇ, ਅਗਲਾ ਆਪਣੇ ਸਕੂਨ ਬਣਾਉਂਦਾ, ਠੀਕ ਹੈ। ਦੂਜੀ ਗੱਲ, ਕਮੈਂਟਾਂ ਦੇ ਵਿੱਚ ਗਲਤ ਨਾ ਬੋਲਿਆ ਕਰੋ। ਜੇ ਕਿਸੇ ਗੱਲ ਦਾ ਪਤਾ ਨਹੀਂ ਨਾ ਹੁੰਦਾ ਤੇ ਕਿਸੇ ਨੂੰ ਬੋਲੀਦਾ ਨਹੀਂ ਹੁੰਦਾ।
ਤੇ ਬੋਲੀ ਦਾ ਨੀ।
ਤੇ ਦੂਜੀ ਗੱਲ, ਜਿਹੜਾ ਜੋ ਹੋਇਆ ਹਨਾ, ਉਹ ਆਪਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਜਾਂ ਆਪਣੀ ਫੈਮਿਲੀ ਨੂੰ ਪਤਾ, ਠੀਕ ਹੈ।
ਬਾਕੀ ਸਾਰੀ ਗੱਲ ਨਾ ਰੱਬ ਦੇ ਹੱਥ 'ਚ ਆ,
ਬਾਕੀ ਰੱਬ ਦੇ ਹੱਥ ਆ, ਰੱਬ ਨੇ ਚਲੋ ਜਿੰਨੀ ਲਿਖੀ ਸੀ ਉਹ ਆਪਣੀ ਭੋਗ ਗਈ ਹਨਾ।
ਉਹਨੀ ਅਗਲੀ ਭੁਗਤ।
ਤੇ ਬਾਕੀ ਕਿਸੇ ਨੂੰ ਗਲਤ ਨਾ ਬੋਲਿਆ ਕਰੋ ਕਮੈਂਟਾਂ ਪਿੱਛੇ, ਠੀਕ ਹੈ। ਨਾ ਕੋਈ ਵੀਡੀਓ ਪਿੱਛੇ ਆਪਣਾ ਕੋਈ ਬੱਚਾ ਗਵਾ ਸਕਦਾ, ਠੀਕ ਹੈ। ਇੰਨੀ ਕਿਸੇ 'ਚ ਹਿੰਮਤ ਨਹੀਂ ਹੁੰਦੀ। ਮਾਂ 9 ਮਹੀਨੇ ਮਾਂ ਆਪਣੇ।
ਬਾਕੀ ਕਿਸੇ ਦੀ ਪਰਸਨਲ ਲਾਈਫ ਬਾਰੇ ਇੰਨਾ ਨਾ।